ਮੇਰੀ ਅੱਜ ਦੀ ਵੀਡੀਓ ਇੱਕ ਰੂਹਾਨੀ ਤੇ ਪ੍ਰੇਰਣਾਦਾਇਕ ਪੰਜਾਬੀ ਕਹਾਣੀ ਹੈ ਤੇ ਇਸ ਦਾ ਵਿਸ਼ਾ ਬੜਾ ਦਿਲਚਸਪ ਤੇ ਬੜਾ ਰੌਚਕ ਹੈ। ਪਰਿੰਦਿਆਂ ਦਾ ਅਦ੍ਰਿਸ਼ਟ ਰਾਜ, ਉਡਾਣ ਦੇ ਪਿੱਛੇ ਦੀ ਰੂਹਾਨੀ ਤਾਕਤ। ਇਹ ਰੂਹ ਨੂੰ ਛੂਹਣ ਵਾਲੀ ਰੂਹਾਨੀ, ਭਾਵਨਾਤਮਕ ਤੇ ਪ੍ਰੇਰਣਾਦਾਇਕ ਕਹਾਣੀ ਸ਼ੁਰੂ ਕਰਾਂ, ਇਸ ਤੋਂ ਪਹਿਲਾਂ ਇੱਕ ਪਲ ਲਈ ਆਪਣੇ ਮਨ ਨੂੰ ਸ਼ਾਂਤ ਕਰੋ। ਸੋਚੋ, ਇੱਕ ਨਿੱਕਾ ਜਿਹਾ ਪੰਛੀ ਜਿਸ ਦਾ ਵਜ਼ਨ ਤੁਹਾਡੀ ਹਥੇਲੀ ਉੱਤੇ ਵੀ ਮਹਿਸੂਸ ਨਾ ਹੋਵੇ, ਪਰ ਉਸ ਦੀ ਉਡਾਨ ਹਜ਼ਾਰਾਂ ਕਿਲੋਮੀਟਰ ਲੰਬੀ, ਦਿਨਾਂ ਤੱਕ, ਰਾਤਾਂ ਤੱਕ, ਸਮੁੰਦਰ ਦੇ ਉੱਪਰ, ਤੂਫਾਨਾਂ ਦੇ ਵਿਚਕਾਰ, ਬਿਨਾਂ ਰੁਕੇ, ਬਿਨਾਂ ਥੱਕੇ। ਅਸੀਂ ਮਨੁੱਖ ਕਈ ਵਾਰ ਦੋ ਕਦਮ ਚੱਲ ਕੇ ਵੀ ਥੱਕ ਜਾਂਦੇ ਹਾਂ, ਪਰ ਇਹ ਨਿੱਕੇ ਨਿੱਕੇ ਪਰਿੰਦੇ ਸਾਨੂੰ ਯਾਦ ਦਿਵਾਉਂਦੇ ਹਨ, ਪ੍ਰਕਿਰਤੀ ਮਾਂ ਨੇ ਹਰ ਜੀਵ ਨੂੰ ਉਸ ਦੀ ਯਾਤਰਾ ਲਈ ਇੱਕ ਅਦਭੁਤ ਤਾਕਤ ਬਖਸ਼ੀ ਹੈ। ਸੂਰਜ ਦਿਨ ਦਾ ਰਾਹ ਦਸੇਰਾ ਹੈ ਇਹਨਾਂ ਪੰਛੀਆਂ ਲਈ। ਦਿਨ ਦੇ ਸਮੇਂ ਪੰਛੀ ਸੂਰਜ ਨੂੰ ਸਿਰਫ ਵੇਖਦੇ ਨਹੀਂ, ਉਹ ਉਸ ਨੂੰ ਪੜ੍ਹਦੇ ਹਨ। ਉਹਨਾਂ ਦੇ ਅੰਦਰ ਇੱਕ ਜੈਵਿਕ ਘੜੀ ਹੁੰਦੀ ਹੈ ਜੋ ਦੱਸਦੀ ਹੈ ਕਿ ਸੂਰਜ ਕਿਸ ਪਾਸੇ ਹੈ ਅਤੇ ਉਹਨਾਂ ਨੇ ਕਿੱਥੇ ਉੱਡਣਾ ਹੈ। ਮਾਨੋ ਪ੍ਰਕਿਰਤੀ ਨੇ ਉਹਨਾਂ ਦੇ ਅੰਦਰ ਇੱਕ ਜਨਮਜਾਤ ਕੰਪਾਸ ਰੱਖ ਦਿੱਤਾ ਹੋਵੇ। ਪੰਛੀਆਂ ਦੇ ਲਈ ਤਾਰੇ ਰਾਤ ਦਾ ਨਕਸ਼ਾ ਕਿਵੇਂ ਬਣਦੇ ਹਨ? ਰਾਤ ਪੈਂਦੀ ਹੈ, ਦੁਨੀਆ ਸੌਂ ਜਾਂਦੀ ਹੈ, ਪਰ ਪੰਛੀ ਉਹ ਆਕਾਸ਼ ਦੇ ਤਾਰਿਆਂ ਨੂੰ ਪੜ੍ਹਦੇ ਹਨ। ਕਈ ਪ੍ਰਵਾਸੀ ਪੰਛੀ ਧਰੁਵ ਤਾਰੇ, ਜਿਸ ਨੂੰ ਪੋਲਾਰਿਸ ਕਹਿੰਦੇ ਹਨ, ਨੂੰ ਪਛਾਣਦੇ ਹਨ। ਤਾਰਿਆਂ ਦੀ ਘੁੰਮਦੀ ਹੋਈ ਸਥਿਤੀ ਉਹਨਾਂ ਲਈ ਇੱਕ ਜੀਵੰਤ ਨਕਸ਼ਾ ਬਣ ਜਾਂਦੀ ਹੈ। ਆਕਾਸ਼ ਹੀ ਉਹਨਾਂ ਦਾ ਜੀ ਪੀ ਐਸ ਹੈ ਅਤੇ ਉਡਾਣ ਉਹਨਾਂ ਦਾ ਵਿਸ਼ਵਾਸ। ਧਰਤੀ ਦਾ ਚੁੰਬਕੀ ਖੇਤਰ ਉਹਨਾਂ ਲਈ ਅਦ੍ਰਿਸ਼ਟ ਜੀ ਪੀ ਐਸ ਵਜੋਂ ਕੰਮ ਕਰਦਾ ਹੈ। ਇਹ ਸਭ ਤੋਂ ਵੱਡਾ ਚਮਤਕਾਰ ਹੈ। ਪੰਛੀਆਂ ਦੀ ਅੱਖਾਂ ਵਿੱਚ ਇੱਕ ਖਾਸ ਪ੍ਰੋਟੀਨ ਹੁੰਦੀ ਹੈ ਜੋ ਧਰਤੀ ਦੇ ਚੁੰਬਕੀ ਖੇਤਰ ਨੂੰ ਵੇਖ ਸਕਦੀ ਹੈ।
ਹਾਂ, ਉਹ ਮੈਗਨੈਟਿਕ ਫੀਲਡ ਨੂੰ ਰੰਗਾਂ ਵਾਂਗ ਮਹਿਸੂਸ ਕਰਦੇ ਹਨ। ਇਨਸਾਨ ਨੇ ਜੀ ਪੀ ਐਸ ਬਣਾਇਆ, ਪਰ ਪ੍ਰਕਿਰਤੀ ਨੇ ਪੰਛੀਆਂ ਨੂੰ ਲੱਖਾਂ ਸਾਲ ਪਹਿਲਾਂ ਹੀ ਦਿਸ਼ਾ ਜਾਣਨ ਦੀ ਕਲਾ ਦੇ ਦਿੱਤੀ ਸੀ। ਹਵਾ, ਪਹਾੜ, ਤੱਟ ਰੇਖਾਵਾਂ ਕੁਦਰਤ ਦੇ ਸੰਕੇਤ ਹਨ ਇਹਨਾਂ ਲਈ। ਪੰਛੀ ਹਵਾ ਦੀ ਦਿਸ਼ਾ ਪੜ੍ਹਦੇ ਹਨ, ਪਹਾੜਾਂ ਦੀਆਂ ਲਕੀਰਾਂ ਪਛਾਣਦੇ ਹਨ, ਸਮੁੰਦਰਾਂ ਦੇ ਕੰਢੇ ਯਾਦ ਰੱਖਦੇ ਹਨ। ਉਹਨਾਂ ਦੀ ਉਡਾਣ ਰਾਜਾਂ ਦੀਆਂ ਹੱਦਾਂ ਵਿੱਚ ਨਹੀਂ ਬੱਝਦੀ। ਉਹ ਹਵਾ ਦੇ ਪੈਟਰਨ, ਮੌਸਮ ਅਤੇ ਤਾਪਮਾਨ ਦੇ ਅਨੁਸਾਰ ਆਪਣਾ ਰਸਤਾ ਚੁਣਦੇ ਹਨ। ਉਹਨਾਂ ਦਾ ਨਕਸ਼ਾ ਕਾਗਜ਼ ਦਾ ਨਹੀਂ, ਅਨੁਭਵ ਦਾ ਹੁੰਦਾ ਹੈ। ਸਮੁੰਦਰਾਂ ਉੱਪਰ ਰਾਤ ਦੀ ਉਡਾਣ ਦਾ ਰਾਜ਼। ਸਭ ਤੋਂ ਵੱਡਾ ਅਚਰਜ ਇਹ ਹੈ ਕਿ ਪੰਛੀ ਹਜ਼ਾਰਾਂ ਕਿਲੋਮੀਟਰ ਸਮੁੰਦਰ ਦੇ ਉੱਪਰ ਰਾਤ ਨੂੰ ਵੀ ਉੱਡਦੇ ਹਨ। ਨਾ ਕੋਈ ਦਰੱਖਤ, ਨਾ ਕੋਈ ਠਹਿਰਾਓ, ਨਾ ਕੋਈ ਸਹਾਰਾ, ਫਿਰ ਵੀ ਉਹ ਚੱਲਦੇ ਰਹਿੰਦੇ ਹਨ, ਕਿਉਂਕਿ ਉਹਨਾਂ ਦੇ ਅੰਦਰ ਇੱਕ ਅਦਭੁਤ ਤਾਕਤ ਹੈ, ਸਹਿਣਸ਼ੀਲਤਾ ਹੈ। ਕੁਝ ਪੰਛੀ ਤਾਂ ਨੱਬੇ ਘੰਟੇ ਲਗਾਤਾਰ ਉੱਡ ਸਕਦੇ ਹਨ, ਬਿਨਾਂ ਰੁਕੇ, ਬਿਨਾਂ ਸੁੱਤੇ। ਹਵਾ ਵਿੱਚ ਹੀ ਨੀਂਦ, ਅੱਧਾ ਦਿਮਾਗ ਜਾਗਦਾ ਹੈ। ਤੁਸੀਂ ਸੋਚੋਗੇ, ਸੌਂਦੇ ਕਦੋਂ ਹਨ? ਜਵਾਬ ਹੈ, ਉੱਡਦੇ ਹੋਏ। ਪੰਛੀ ਆਪਣੇ ਦਿਮਾਗ ਦਾ ਅੱਧਾ ਹਿੱਸਾ ਸੌਣ ਦਿੰਦੇ ਹਨ ਅਤੇ ਅੱਧਾ ਜਾਗਦਾ ਰਹਿੰਦਾ ਹੈ। ਇਸ ਨੂੰ ਕਹਿੰਦੇ ਹਨ ਯੂਨੀਹੈਮੀਸਫੇਰਿਕ ਸਲੀਪ। ਇੱਕ ਅੱਖ ਬੰਦ, ਇੱਕ ਅੱਖ ਖੁੱਲ੍ਹੀ, ਇੱਕ ਦਿਮਾਗ ਸੁੱਤਾ, ਦੂਜਾ ਦਿਸ਼ਾ ਵੇਖਦਾ। ਇਹ ਪ੍ਰਕਿਰਤੀ ਦੀ ਸਭ ਤੋਂ ਸੁੰਦਰ ਕਲਾ ਹੈ। ਹਵਾ ਵਿੱਚ ਹੀ ਭੋਜਨ, ਹਵਾ ਵਿੱਚ ਹੀ ਸ਼ਿਕਾਰ ਕਰਦੇ ਹਨ। ਨਿੱਕੇ ਪੰਛੀ ਉੱਡਦੇ ਉੱਡਦੇ ਹਵਾ ਵਿੱਚ ਮੌਜੂਦ ਕੀੜੇ ਫੜ ਲੈਂਦੇ ਹਨ। ਕੁਝ ਸਮੁੰਦਰਾਂ ਦੇ ਉੱਪਰ ਹਵਾ ਦੀ ਨਮੀ ਤੋਂ ਤਾਕਤ ਲੈਂਦੇ ਹਨ। ਕੁਝ ਹਵਾ ਦੀਆਂ ਲਹਿਰਾਂ ਤੇ ਤੈਰ ਕੇ ਆਪਣੀ ਊਰਜਾ ਬਚਾਉਂਦੇ ਹਨ। ਉਹਨਾਂ ਦੀ ਜ਼ਿੰਦਗੀ ਹੀ ਉਡਾਣ ਹੈ। ਖਾਣਾ, ਸੌਣਾ, ਸਫ਼ਰ, ਸਭ ਕੁਝ ਹਵਾ ਵਿੱਚ। ਪ੍ਰੇਮ ਅਤੇ ਜੀਵਨ ਉਡਾਣ ਵਿੱਚ ਹੀ ਸਾਥੀ ਚੁਣਨਾ ਪੈਂਦਾ ਹੈ। ਕਈ ਪ੍ਰਜਾਤੀਆਂ ਲੰਬੀਆਂ ਯਾਤਰਾਵਾਂ ਦੌਰਾਨ ਹੀ ਆਪਣਾ ਸਾਥੀ ਚੁਣਦੀਆਂ ਹਨ। ਉਹਨਾਂ ਦੀ ਉਡਾਣ ਦੀ ਲੈਅ, ਉਹਨਾਂ ਦੀ ਦਿਸ਼ਾ ਦੀ ਸਮਝ, ਉਹਨਾਂ ਦੀ ਸਹਿਣਸ਼ੀਲਤਾ, ਇਹੀ ਉਹਨਾਂ ਦੀ ਪਹਿਚਾਣ ਹੁੰਦੀ ਹੈ।
ਪ੍ਰਕਿਰਤੀ ਦਾ ਆਪਣਾ ਰੂਹਾਨੀ ਰਸਮ ਰਿਵਾਜ ਹੈ। ਇੱਥੇ ਮਨੁੱਖ ਲਈ ਸੁਨੇਹਾ ਤੇ ਇੱਕ ਪ੍ਰੇਰਣਾ ਵੀ ਹੈ। ਪਰਿੰਦਿਆਂ ਦੀ ਕਹਾਣੀ ਸਿਰਫ ਵਿਗਿਆਨ ਨਹੀਂ, ਇੱਕ ਰੂਹਾਨੀ ਸੁਨੇਹਾ ਵੀ ਹੈ। ਰਸਤਾ ਹਮੇਸ਼ਾ ਸਾਫ਼ ਨਹੀਂ ਹੁੰਦਾ, ਪਰ ਭਰੋਸਾ ਉਡਾਣ ਨੂੰ ਦਿਸ਼ਾ ਦਿੰਦਾ ਹੈ। ਮੰਜ਼ਿਲ ਦੂਰ ਹੋ ਸਕਦੀ ਹੈ, ਪਰ ਕਦਮ ਚੱਲਦੇ ਰਹਿਣ ਤਾਂ ਪਹੁੰਚ ਹੀ ਜਾਂਦੇ ਹਨ। ਦੁਨੀਆ ਵੱਡੀ ਹੈ, ਪਰ ਹਿੰਮਤ ਉਸ ਤੋਂ ਵੀ ਵੱਡੀ। ਅਤੇ ਸਭ ਤੋਂ ਵੱਡੀ ਗੱਲ, ਪ੍ਰਕਿਰਤੀ ਨੇ ਹਰ ਜੀਵ ਨੂੰ ਉਸ ਦੀ ਯਾਤਰਾ ਲਈ ਇੱਕ ਅਨੋਖੀ ਤਾਕਤ ਦਿੱਤੀ ਹੈ। ਸਾਨੂੰ ਸਿਰਫ ਆਪਣੀ ਤਾਕਤ ਪਛਾਣਨੀ ਪਵੇਗੀ। ਪਰਿੰਦੇ ਸਾਨੂੰ ਸਿਖਾਉਂਦੇ ਹਨ, ਉੱਚਾ ਉੱਡਣ ਲਈ ਪੰਖ ਨਹੀਂ, ਹਿੰਮਤ ਚਾਹੀਦੀ ਹੈ। ਜੇਕਰ ਵੀਡੀਓ ਚੰਗੀ ਲੱਗੀ ਤਾਂ ਇਸ ਦੀ ਸਾਂਝ ਆਪਣੇ ਮਿੱਤਰਾਂ ਦੋਸਤਾਂ ਨਾਲ ਜ਼ਰੂਰ ਪਾਉਣੀ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਤਾਂ ਜੋ ਅਜਿਹੀਆਂ ਹੋਰ ਵੀਡੀਓ ਵੇਖਣ ਲਈ ਆ ਤੁਹਾਨੂੰ ਮਿਲਣ। ਆਪ ਸਭ ਦਾ ਬਹੁਤ ਬਹੁਤ ਧੰਨਵਾਦ ਮੇਰੇ ਨਾਲ ਜੁੜੇ ਰਹਿਣ ਲਈ।